ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਰਨਲ ਬਾਠ ਦਾ ਮਾਮਲਾ ਜਿਹੜਾ ਕਿ ਕੋਈ ਮਹੀਨਾ ਪਹਿਲੇ ਰੂਨੁਮਾ ਹੋਇਆ ਔਰ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਰਿਹਾ, ਜਦੋਂ ਕਰਨਲ ਨੂੰ ਕੁੱਟ ਮਾਰ ਕੀਤੀ ਤੇ ਜਿਹੜੇ ਚਾਰ ਇੰਸਪੈਕਟਰ ਤੇ ਅੱਠ ਅੱਗੇ ਉਹਨਾਂ ਦੇ ਆਲਾਕਾਰ ਮੁਲੱਵਸ ਸੀਗੇ, ਉਸ ਟਾਈਮ ਕਰਨਲ ਬਾਠ ਨੂੰ ਕਹਿ ਰਹੇ ਸੀਗੇ ਕਿ ਅਸੀਂ ਹੁਣੀ ਹੁਣੀ ਇਨਕਾਊਂਟਰ ਕਰਕੇ ਆਏ ਹਾਂ ਤੇ ਤੇਰੇ ਨਾਲ ਵੀ ਨਿਬੜ ਲਵਾਂਗੇ। ਜਿਹੜਾ ਇਨਕਾਊਂਟਰ ਕੀਤਾ ਸੀਗਾ, ਉਸ ਦੇ ਬਾਰੇ ਅੱਜ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਉਹਦੇ ਵਿੱਚ ਵੱਡੀ ਪੇਸ਼ਰਫਤ ਹੋਈ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਇਨ ਲਾਅ ਨੇ ਜਿਹੜਾ ਤੇਰਾਂ ਤਰੀਕ ਦਾ ਸਵੇਰੇ ਮਰਡਰ ਕੇਸ ਸੀਗਾ, ਜਿਹੜਾ ਇਹਨਾਂ ਨੇ ਐਨਕਾਊਂਟਰ, ਜਿਹੜਾ ਫੇਕ ਐਨਕਾਊਂਟਰ ਕੀਤਾ ਹੈ, ਉਸ ਤੇ ਪੇਰੈਂਟਸ ਵੀ ਅੱਗੇ ਉੱਠ ਕੇ ਆਏ ਨੇ ਕਿ ਉਹਨਾਂ ਉਸਦੀ ਐਮਐਲਆਰ ਰਿਪੋਰਟ ਕਹਿੰਦੀ ਹੈ ਕਿ ਟੈਟੂ, ਮਤਲਬ ਟੈਟੂ ਕੀ ਕਹਿੰਦੇ, ਜਦੋਂ ਗੋਲੀ ਬਹੁਤ ਨਜ਼ਦੀਕ ਤੋਂ ਮਾਰੀ ਹੁੰਦੀ ਹੈ। ਉਹ ਬੱਚਾ ਵਿਦਆਊਟ ਵੈਪਨ ਸੀਗਾ, ਸੱਤ ਗੋਲੀਆਂ ਕਿਸੇ ਬੰਦੇ ਨੂੰ ਮਾਰੀ ਜਾਂਦੀਆਂ ਨੇ? ਇੱਕ ਬ- ਨਿਹੱਥੇ ਬੰਦੇ ਨੂੰ ਤੁਸੀਂ ਸੱਤ ਗੋਲੀਆਂ ਮਾਰੀਆਂ ਨੇ। ਅਗਰ ਤੁਹਾਡਾ
ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਲਗਭਗ ਕਿ ਪੁਸ਼ਪਿੰਦਰ ਬਾਠ ਨੂੰ ਚਾਰ ਇੰਸਪੈਕਟਰ ਤੇ ਅੱਠ ਉਹਨਾਂ ਦੇ ਬਾਡੀਗਾਰਡ ਪੁਲਿਸ ਮੁਲਾਜ਼ਮਾਂ ਨੇ ਜਦੋਂ ਰੋਟੀ ਖਾਣਾ ਖਾਣ ਗਏ ਆ ਢਾਬੇ ਉੱਤੇ, ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਆ ਬੁਰੀ ਤਰ੍ਹਾਂ, ਉਹਦੇ ਵਿੱਚ ਧਰਨੇ ਲੱਗੇ, ਮੁਜ਼ਾਹਰੇ ਹੋਏ ਤੇ ਪੁਲਿਸ ਵਾਲੇ ਦਾ ਹੰਕਾਰ ਬੋਲਿਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਕਿ ਤੂੰ ਕੌਣ ਹੁੰਨਾਗਾ। ਉਹਦਾ I card ਵੀ ਖੋਹਿਆ ਕਰਨਲ ਦਾ, ਫੌਜ ਦਾ ਕਰਨਲ ਹੋਵੇ, ਤੇ ਮੋਬਾਈਲ ਤੇ ਖੋਲ ਖੋਹਿਆ ਤੇ ਬਾਅਦ ਦੇ ਵਿੱਚੋਂ ਫਿਰ ਉਸ ਦੀ ਪਤਨੀ ਤੋਂ ਵੀਡੀਓ ਕਾਲਾਂ ਲਾ ਲਾ ਕੇ ਮਾਫੀਆਂ ਮੰਗ ਰਹੇ ਸੀ ਚਾਰੇ ਇੰਸਪੈਕਟਰ ਕਿ ਭੈਣ ਜੀ, ਸਾਥੋਂ ਗਲਤੀ ਹੋ ਗਈ। ਤੁਸੀਂ ਕਿਸੇ ਦੇ ਹੱਡ ਪੈਰ ਕੁੱਟਦੇ ਹੋ, ਲੱਤਾਂ ਤੋੜਦੇ ਹੋ, ਗਿੱਟੇ ਤੋੜਦੇ ਹੋ, ਬਾਅਦ ਦੇ ਵਿੱਚ ਕਹਿੰਦੇ ਜੀ ਗਲਤੀ ਹੋ ਗਈ। ਫਿਰ ਫੌਜ ਵੀ ਬਹੁਤ ਸਾਥ ਦਿੱਤਾ, ਜਿਹੜੇ ਸੈਨਿਕ ਸੀ, ਰਿਟਾਇਰ ਹੋਏ ਸੈਨਿਕਾਂ ਨੇ ਬਹੁਤ ਸਾਥ ਦਿੱਤਾ। ਜਿਹੜਾ ਮਾਮਲਾ ਅੱਜ ਹਾਈ ਕੋਰਟ ਦੇ ਵਿੱਚ ਅਧੀਨ ਆ, ਸਿੱਟ ਬਣੀ ਹੋਈ ਆ, ਪਰ ਤੁਹਾਨੂੰ ਇੱਥੇ ਵੱਡੀ ਖਬਰ ਦੱਸਦੇ ਆ ਕਿ ਇੰਸਪੈਕਟਰ ਰੌਣੀ ਸਿੰਘ ਦੀ ਜਿਹੜੀ ਕਿ ਹਾਈ ਕੋਰਟ ਤੋਂ ਵੀ ਪਟੀਸ਼ਨ ਆ ਜਿਹੜੀ ਉਹ ਵੀ ਖਾਰਜ ਕਰ ਦਿੱਤੀ ਆ। ਪਹਿਲਾਂ ਪਟਿਆਲੇ ਲਾਈ ਸੀ ਸਿਵਲ ਕੋਰਟ ਦੇ ਵਿੱਚ, ਉੱਥੋਂ ਖਾਰਜ ਹੋ ਗਈ ਆ ਤੇ ਹੁਣ ਹਾਈ ਕੋਰਟ ਦੇ ਵਿੱਚੋਂ ਜਿਹੜੀ ਪਟੀਸ਼ਨ ਖਾਰਜ ਹੋ ਚੁੱਕੀ ਆ। ਤੇ ਹੁਣ ਜਿਹੜਾ ਇਹਦਾ ਸਿੱਧਮ ਸਿੱਧਾ ਗਾ ਕਿ ਇਹਨੂੰ ਫੜੋ ਤੇ ਜੇਲ੍ਹ ਦੇ ਵਿੱਚ ਸੁੱਟ- ਸਿੱਟੋ, ਕਿਉਂਕਿ ਇੱਕ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਆ, ਕਈ ਧਾਰਾਵਾਂ ਲੱਗੀਆਂ ਹੋਈਆਂ ਨੇ ਇਰਾਦਾ ਕਤਲ ਦਾ ਜਿਹੜਾ ਇਹਨਾਂ ਚਾਰ ਇੰਸਪੈਕਟਰਾਂ ਤੇ ਤੇ ਅੱਠ ਪੁਲਿਸ ਮੁਲਾਜ਼ਮਾਂ ਤੇ। ਤੇ ਕਹਿੰਦੇ ਜੀ ਐਨਕਾਊਂਟਰ ਕਰਕੇ ਆਏ ਆ। ਅੱਜ ਉਹੀ ਜਸਪ੍ਰੀਤ ਦਾ ਮਾਤਾ ਪਿਤਾ ਵੀ ਸਾਹਮਣੇ ਆਇਆ।
ਕਿ ਸਾਡੇ ਪੁੱਤ ਦਾ ਐਨਕਾਊਂਟਰ ਨਹੀਂ ਕਰਨਾ ਸੀ, ਸਾਨੂੰ ਨਹੀਂ ਪਤਾ ਸਾਡਾ ਮੁੰਡਾ ਕਿੱਥੇ ਸੀ, ਕਿੱਥੇ ਗਿਆ ਸੀ, ਉਹਦਾ ਕੈਨੇਡਾ ਗਿਆ ਸੀ, ਪੰਜਾਬ ਕਿਹੜੇ ਵੇਲੇ ਆ ਗਿਆ। ਇਹ ਬੜਾ ਸੋਚਣ ਵਾਲੀ ਗੱਲ ਆ, ਵਾਲੇ ਵੱਡੇ ਸਵਾਲ ਨੇ। ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਸੀਬੀਆਈ ਇਨਕੁਆਰੀ। ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਆ, ਇਹਦੇ ਵਿੱਚ ਕੀ ਮਨਸਾ ਹੋ ਸਕਦੀ ਆ, ਕਿ ਆਖਰ ਤਿੰਨ ਜਣਿਆਂ ਦੇ ਵਿੱਚੋਂ ਉਸ ਇਕੱਲਾ ਨੌਜਵਾਨ, ਇੱਕ ਸਿੱਖ ਨੌਜਵਾਨ ਹੀ ਕਿਉਂ ਚੁਣਿਆ ਗਿਆ? ਇਹ ਵੱਡਾ ਸਵਾਲ ਆ। ਦੂਸਰੀ ਜਿਹੜੀ ਕਿ ਹੁਣ ਇਸ ਇੰਸਪੈਕਟਰ ਦੀ ਜਿਹੜੀ ਇਹਨਾਂ ਨੂੰ ਗ੍ਰਿਫਤਾਰੀ ਤਾਂ ਇਹਨਾਂ ਦੀ ਹੋਣੀ ਹੋਣੀ ਆ। ਤੇ ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾਦਾ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਪਾਪ ਬੰਦਾ ਕਰ ਬੈਠਦਾ, ਚਾਹੇ ਆਮ ਬੰਦਾ ਹੋਵੇ, ਚਾਹੇ ਖਾਸ ਹੋਵੇ, ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਕੋਈ ਹੋਰ ਹੋਵੇ, ਪਰ ਪਾਪ ਕਦੇ ਧੋਤੇ ਨਹੀਂ ਲਹਿੰਦੇ ਹੁੰਦੇ। ਹੰਕਾਰ ਬਹੁਤ ਮਾੜਾ ਹੁੰਦਾਗਾ। ਅੱਜ ਉਹਨਾਂ ਪੁਲਿਸ ਵਾਲਿਆਂ ਨੂੰ ਹੰਕਾਰ ਆ ਜਿਹੜਾ ਉਹ ਮਹਿੰਗਾ ਪੈ ਚੁੱਕਿਆ ਹੈਗਾ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਉਸ ਪਰਿਵਾਰ ਦੀ, ਕਰਨਲ ਪਰਿਵਾਰ ਦੀ, ਕੀ ਕੁਝ ਕਹਿੰਦੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ।
ਜਾ ਰਿਹਾ ਹੈ, ਕਿਸ ਵੱਲੋਂ ਅ, ਤੁਹਾਨੂੰ ਜਿਹੜਾ ਹੈ ਕਹੀਏ ਕਿ ਮੈਸੇਜ ਦਿੱਤਾ ਜਾ ਰਿਹਾ ਹੈ, ਕਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ?
ਜੀ, ਅਜੇ ਵੀ ਮੇਰੇ ਬ੍ਰਦਰ ਇਨ ਲਾ ਨੂੰ ਅਪਰੋਚ ਕੀਤਾ ਜਾ ਰਿਹਾ ਹੈ, ਅਲੱਗ-ਅਲੱਗ ਜਗ੍ਹਾ ਤੋਂ ਅਪਰੋਚ ਕਰੀ ਜਾ ਰਹੇ ਨੇ ਕਿ ਕੁਝ ਕਰ ਲੋ ਜੀ, ਬੱਚੇ ਹਨ ਜੀ, ਮਾਫ ਕਰ ਦਿਓ ਜੀ। ਇਹ ਜੇ ਬੱਚੇ ਜਿਹੜੇ ਦੁ- ਲੋਕਾਂ ਦੇ ਬੱਚੇ ਨੂੰ ਮਾਰ ਦਿੰਦੇ ਨੇ, ਉਹਨਾਂ ਨੂੰ ਕੀ ਮਾਫੀ? ਔਰ ਤੁਸੀਂ ਦੇਖਿਆ ਹੋਣਾ ਥੋੜੇ ਦਿਨ ਪਹਿਲੇ ਮੇਰੇ ਬ੍ਰਦਰ ਇਨ ਲਾ ਨੇ ਜਿਹੜਾ ਤੇਰਾਂ ਤਰੀਕ ਦਾ ਸਵੇਰੇ ਮਰਡਰ ਕੇਸ ਸੀਗਾ, ਜਿਹੜਾ ਇਹਨਾਂ ਨੇ ਐਨਕਾਊਂਟਰ, ਜਿਹੜਾ ਫੇਕ ਐਨਕਾਊਂਟਰ ਕੀਤਾ ਹੈ, ਉਸ ਤੇ ਪੇਰੈਂਟਸ ਵੀ ਅੱਗੇ ਉੱਠ ਕੇ ਆਏ ਨੇ ਕਿ ਉਹਨਾਂ ਉਸਦੀ ਐਮਐਲਆਰ ਰਿਪੋਰਟ ਕਹਿੰਦੀ ਹੈ ਕਿ ਟੈਟੂ, ਮਤਲਬ ਟੈਟੂ ਕੀ ਕਹਿੰਦੇ, ਜਦੋਂ ਗੋਲੀ ਬਹੁਤ ਨਜ਼ਦੀਕ ਤੋਂ ਮਾਰੀ ਹੁੰਦੀ ਹੈ। ਉਹ ਬੱਚਾ ਵਿਦਆਊਟ ਵੈਪਨ ਸੀਗਾ, ਸੱਤ ਗੋਲੀਆਂ ਕਿਸੇ ਬੰਦੇ ਨੂੰ ਮਾਰੀ ਜਾਂਦੀਆਂ ਨੇ? ਇੱਕ ਬ- ਨਿਹੱਥੇ ਬੰਦੇ ਨੂੰ ਤੁਸੀਂ ਸੱਤ ਗੋਲੀਆਂ ਮਾਰੀਆਂ। ਅਗਰ ਤਾਂ ਗੋਲੀਆਂ ਮਾਰ ਕੇ ਪੈਰ ਪੈਰ ਤੇ ਮਾਰੀ, ਉਸ ਤੋਂ ਬਾਅਦ ਉਸ ਨੂੰ ਫੜ ਲੈਣਾ ਸੀਗਾ। ਮਗਰ ਉਸ ਦੇ ਵਿੱਚ ਵੀ ਦੇਖੋ ਕੋਈ ਨਾ ਕੋਈ ਬਹੁਤ ਵੱਡਾ ਸੀਬੀਆਈ ਨਾ, ਇਹ ਲੋਕ ਮ- ਮਤਲਬ Punjab Police was not wanting ਕਿ ਸੀਬੀਆਈ ਹੋਏ। ਉਹ ਇਸ ਕਰਕੇ ਸੀਗਾ ਕਿਉਂਕਿ ਉਹਨਾਂ ਦੇ ਬਥੇਰੇ ਹੋਰ ਪੋਲ ਖੁੱਲ ਜਾਣੇ ਸੀਗੇ, ਹੋਰ ਜਿਹੜੇ ਸੀਨੀਅਰ ਆਫਸਰਸ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ।
ਮੈਮ, ਚੰਡੀਗੜ੍ਹ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ, ਤੁਹਾਡੇ ਅ, ਤੋਂ ਵੀ ਇਨਵੈਸਟੀਗੇਸ਼ਨ ਹੋ ਰਹੀ ਹੋਣੀ ਹੈ, ਦੂਜੇ ਪਾਸੇ ਵੀ ਹੋ ਰਹੀ ਹੋਣੀ ਹੈ, ਕਿਸ ਤਰੀਕੇ ਨਾਲ ਉਹਨਾਂ ਦਾ ਤੁਸੀਂ ਦੇਖ ਰਹੇ ਹੋ ਇਨਵੈਸਟੀਗੇਸ਼ਨ ਦਾ ਜਿਹੜਾ ਅ, ਕੰਮ ਹੈ?
ਜੀ, we have full faith because it is nothing to do with Punjab Police or Punjab cadre. We have full faith in U T Police and uh, they are doing their bit and they are, uh, the inquiry is going at a smooth pace.
Sir, ਤੁਸੀਂ ਅ, ਕੀ ਕਹੋਗੇ, ਕਿਉਂਕਿ ਲਗਾਤਾਰ ਅਸੀਂ ਦੇਖੀਏ ਕਿ ਇੱਕ ਵਾਰੀ ਦੇ ਵਿੱਚ ਇਹੀ ਹੁੰਦਾ, ਉਸ ਤੋਂ ਬਾਅਦ ਥੋੜੀ ਜਿਹੀ ਠੰਡਕ ਪੈਣੀ ਸ਼ੁਰੂ ਹੋ ਜਾਂਦੀ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਜੰਗ ਨੂੰ ਜਿਹੜਾ ਹੈ ਲਗਾਤਾਰ ਕਾਇਮ ਰੱਖ ਰਹੇ ਹੋ ਤੇ ਲੋਕ ਜਿਹੜੇ ਤੁਹਾਨੂੰ ਹ- ਹੁਣ ਵੀ ਜਿਹੜਾ ਮੈਸੇਜ ਕਰ ਰਹੇ ਜਾਂ ਫੋਨ ਕਰ ਰਹੇ ਨੇ ਤੇ ਤੁਹਾਨੂੰ ਮਿਲ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਆਪਣੀ ਜੰਗ ਜਾਰੀ ਰੱਖੋ, ਨਾਲ?
ਉਹ ਜਿਹੜੇ ਲੋਕ ਪੰਜਾਬ ਦੇ, ਉਹ ਤਾਂ ਸਾਡੇ ਨਾਲ ਨੇ, ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਲੋਕ ਮੈਨੂੰ ਅਪਰੋਚ ਕਰਕੇ ਕਹਿੰਦੇ ਨੇ ਵੀ ਬੱਚਿਆਂ ਤੋਂ ਗਲਤੀ ਹੋ ਗਈ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਇਨਕਾਊਂਟਰਸ ਕਰਨ ਵਾਲੇ ਬੱਚੇ ਜਿਹੜੇ ਪੁਲਿਸ ਅਫਸਰ ਹੈਗੇ ਨੇ, ਉਹਨਾਂ ਨੂੰ ਵਰਦੀ ਪਾਉਣ ਦਾ ਵੀ ਹੱਕ ਨਹੀਂ ਹੈ, ਉਹਨਾਂ ਨੂੰ ਪੰਜਾਬ ਪੁਲਿਸ ਸਰਵ ਕਰਨ ਦਾ ਹੱਕ ਨਹੀਂ ਹੈ, ਕਿਉਂਕਿ ਜਿਹੜਾ ਇਹਨਾਂ ਨੇ ਤੇਰਾਂ ਤਰੀਕ ਨੂੰ ਐਨਕਾਊਂਟਰ ਕੀਤਾ ਹੈ, ਜਸਪ੍ਰੀਤ ਦਾ ਕੀਤਾ ਲੜਕੇ ਦਾ, ਬਾਈ ਸਾਲ ਦੀ ਉਹਦੀ ਉਮਰ ਸੀਗੀ, ਉਹਦੇ ਸੱਤ ਗੋਲੀਆਂ ਮਾਰੀਆਂ। ਜਿਹੜੀ ਉਹਦੀ ਮੈਡੀਕਲ ਰਿਪੋਰਟ ਉਹ ਦੱਸਦੀ ਹੈ ਕਿ ਟੈਟੂਇੰਗ ਹੋਈ ਹੋਈ ਹੈ, ਨੇੜਿਓਂ ਆ ਕੇ ਚਾਰ ਗੋਲੀਆਂ ਮਾਰੀਆਂ ਉਹਦੇ ਮੱਥੇ ਤੇ, ਲਾਸਟ ਗੋਲੀ ਵੱਜੀ ਹੈ ਉਹਦੇ। ਤੇ ਕੀ ਲੋੜ ਪੈ ਗਈ ਸੀ ਉਹਨੂੰ ਇੰਨਾ ਐਨਕਾਊਂਟਰ ਕਰਨ ਦੀ ਬੱਚੇ ਦਾ? ਜੇ ਉਹਨੇ ਕ੍ਰਾਈਮ ਕੀਤਾ ਸੀ, ਡਿਊ ਕੋਰਸ ਆਫ ਲਾ, ਕੋਰਟਾਂ ਕਾਹਦੇ ਲਈ ਹੁੰਦੀਆਂ ਨੇ? ਜਸਟਿਸ ਲਈ ਹੁੰਦੀਆਂ। ਉਹ ਇੱਥੇ ਪੁਲਿਸ ਆਪਣਾ ਕੰਮ ਕਰਕੇ, ਅਰੈਸਟ ਕਰਕੇ ਇੱਥੇ ਚਲਾਨ ਕੋਰਟ 'ਚ ਪੇਸ਼ ਕਰਦੇ ਪਟਿਆਲੇ, ਜੋ ਕੋਰਟ ਮਾਨਯੋਗ ਕੋਰਟ ਸਜ਼ਾ ਦਿੰਦੀ ਉਹ ਮਿਲਦੀ ਪਰਿਵਾਰ ਨੂੰ। ਲੇਕਿਨ ਇਹਨਾਂ ਨੇ ਸਿਰਫ ਪ੍ਰਮੋਸ਼ਨਸ ਲੈਣ ਲਈ, ਝੂਠੀਆਂ ਪ੍ਰਮੋਸ਼ਨਸ ਲੈਣ ਲਈ, ਆਪਦੇ ਉੱਪਰ ਮੋਢਿਆਂ ਤੇ ਸਟਾਰਸ ਲਾਉਣ ਲਈ ਪੰ- ਪੰਜਾਬ 'ਚ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰਨਗੇ। ਆਹ ਉਹ ਮੈਂ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਣੀ, ਕਿਉਂਕਿ ਉੱਨੀ ਸੌ ਪਚਾਸੀ 'ਚ ਵੀ ਪਹਿਲਾਂ ਵੀ ਆਈਂ ਹੁੰਦਾ ਰਿਹਾ ਪੰਜਾਬ 'ਚ। ਪੰਜਾਬ 'ਚ ਨੌਜਵਾਨ ਮੁੰਡੇ ਆਪਣੇ ਇੱਥੋਂ ਭੱਜ ਕੇ ਬਾਹਰ ਚਲੇ ਗਏ ਸੀ। ਕਈ ਪਰਿਵਾਰ ਇੱਥੋਂ ਪੰਜਾਬ 'ਚੋਂ ਛੱਡ ਕੇ ਦੂਜੀਆਂ ਸਟੇਟਾਂ ਚਲੇ ਗਏ ਸੀ, ਕਿਉਂਕਿ ਪੰਜਾਬ ਪੁਲਿਸ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰਨ ਲੱਗੀ। ਤੁਹਾਨੂੰ ਪਤਾ ਹੀ ਹੈ ਸਾਰੀਆਂ ਚੀਜ਼ਾਂ ਦਾ। ਹੁਣ ਉਹ ਪਰਿਵਾਰ ਵੀ ਮੇਰੇ ਕੋਲ ਆ ਚੁੱਕਿਆ ਹੈ, ਜਿਹੜਾ ਜਿਹਦਾ ਐਨਕਾਊਂਟਰ ਕੀਤਾ ਸੀ ਬੱਚੇ ਦਾ। ਪਟਿਆਲੇ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਬੁੱਧਵਾਰ ਨੂੰ ਇੱਥੇ ਹਾਈ ਕੋਰਟ ਰਿਟ ਪੈ ਜਾਣੀ ਉਹਦੀ ਤੇ ਸਾਰਾ ਜਸਟਿਸ ਉਹਨਾਂ ਨੂੰ ਲੈ ਕੇ ਦੇਵਾਂਗੇ ਪਰਿਵਾਰ ਨੂੰ। ਅਸੀਂ ਸੀਬੀਆਈ ਇਨਕੁਆਇਰੀ ਦੀ ਮੰਗ ਕਰੂੰਗਾ। ਉਹ ਜਿਹੜੀ ਜਿਹੜੇ ਇਹਨਾਂ ਝੂਠੇ ਐਨਕਾਊਂਟਰ ਕੀਤੇ ਨੇ, ਉਹ ਲੜਾਈ ਵੀ ਅਸੀਂ ਲੜਾਂਗੇ ਤੇ ਐਂਡ ਤੱਕ।
ਵਾਹ ਜੀ ਵਾਹ, ਧੰਨਵਾਦ ਇਸ ਕਰਨਲ ਪਰਿਵਾਰ ਦਾ। ਮੈਂ ਦਿਲੋਂ ਸਲੂਟ ਕਰਦਾ, ਧੰਨਵਾਦ ਕਰਦਾਗਾ ਕਿ ਕੋਈ ਤਾਂ ਰੱਬ ਦਾ ਬੰਦਾ ਬੌੜਿਆ, ਉਸ ਪਰਿਵਾਰ ਦੇ ਨਾਲ ਖੜਿਆ। ਸਾਡੀਆਂ ਜਥੇਬੰਦੀਆਂ, ਸਾਡੀ ਸ਼੍ਰੋਮਣੀ ਕਮੇਟੀ ਕਿੱਥੇ ਕਿੱਥੇ ਗਵਾਚ ਗਈ, ਕਿੱਥੇ ਗਰਕ ਗਏ? ਅੱਜ ਉਸ ਨੌਜਵਾਨ ਨੂੰ, ਮੈਂ ਕਹਿੰਦਾ ਕਿ ਉਸ ਪਰਿਵਾਰ ਨੂੰ ਕੁਝ ਸਾਹ ਮਿਲਿਆਗਾ। ਆ ਦੇਖੋ ਤੁਸੀਂ, ਇਹਨਾਂ ਦੁਸ਼ਟਾਂ ਪਾਪੀਆਂ ਨੇ, ਪੁਲਿਸ ਵਾਲਿਆਂ ਨੇ ਸੱਤ ਗੋਲੀਆਂ ਮਾਰੀਆਂ ਉਸ ਨੌਜਵਾਨ ਦੇ। ਕਹਿੰਦੇ ਚਾਰ ਗੋਲੀਆਂ ਕੋਲੋਂ ਖੜ ਕੇ ਮਾਰੀਆਂ ਗਈਆਂ, ਆਖਰੀ ਗੋਲੀ ਆ ਸਿਰ 'ਚ ਮਾਰੀ ਗਈ ਆ। ਇਹ ਰਿਪੋਰਟ ਦੱਸਦੀ ਆ। ਹੁਣ ਵੱਡੇ ਖੁਲਾਸੇ ਹੋਣਗੇ, ਸੀਬੀਆਈ ਨੂੰ ਇਨਕੁਆਇਰੀ ਹੋਣੀ ਹੈ। ਬੁੱਧਵਾਰ ਨੂੰ ਜਿਹੜਾ ਕੇਸ ਆ ਉਹ ਦਿੱਤਾ ਜਾਊਗਾ। ਇਹਦੇ ਵਿੱਚੋਂ ਫਿਰ ਐਸਐਸਪੀ ਨਾਨਕ ਸਿੰਘ ਸਮੇਤ ਆ ਵੱਡੇ ਵੱਡੇ ਪੁਲਿਸ ਅਫਸਰ ਆ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ, ਫਸਣਗੇ। ਉਹ ਪਾਪੀਓ, ਦੁਸ਼ਟੋ, ਦਸ ਦਸ ਲੱਖ ਰੁਪਇਆ ਲੈ ਲਓਗੇ, ਫੀਤੀਆਂ ਲਵਾ ਲਓਗੇ ਤੇ ਤੁਹਾਨੂੰ ਪਤਾ ਸੀ ਕਿ ਇਹ ਅਸੀਂ ਐਨਕਾਊਂਟਰ ਇਹ ਕਿਹੜਾ ਪਹਿਲਾਂ ਕੀਤਾ ਤੁਸੀਂ ਕਿ ਲ- ਲੁਕ ਜਾਣਾ, ਛਿਪ ਜਾਣਾਗਾ, ਸਾਨੂੰ ਫੀਤੀਆਂ ਲੱਗ ਜਾਣੀਆਂ ਨੇ, ਅਸੀਂ ਡੀਐਸਪੀ ਬਣ ਜਾਣਾਗਾ, ਸਾਡੇ ਅਹੁਦੇ ਵੱਡੇ, ਸਾਨੂੰ ਜਿਹੜੇ ਦਸ ਦਸ ਲੱਖ ਰੁਪਇਆ ਮਿਲ ਜਾਣਾਗਾ, ਤਨਖਾਹਾਂ ਦੇ ਵਿੱਚ ਵਾਧਾ ਹੋ ਜਾਣਾਗਾ, ਪ੍ਰਮੋਸ਼ਨ ਮਿਲ ਜਾਣੀ ਆ। ਪਾਪੀਓ, ਪਾਪ ਕਿੱਥੇ ਦਿਓਗੇ, ਕਿੱਥੋਂ ਦਿਓਗੇ? ਬਾਈ ਸਾਲਾਂ ਦਾ ਨੌਜਵਾਨ ਮਾਰ ਕੇ ਤੁਸੀਂ ਪਾਪ ਆ। ਠੀਕ ਆ ਕਿ ਉਹਨੇ ਜੋ ਗੁਨਾਹ ਕੀਤਾ ਸੀ, ਜਿਸ ਤਰ੍ਹਾਂ ਇਸ ਕਰਨਲ ਪਰਿਵਾਰ ਨੇ ਕਿਹਾ, ਤੁਸੀਂ ਉਹਦੇ ਲੱਤ 'ਚ ਗੋਲੀ ਮਾਰ ਕੇ ਵੀ ਫੜ ਸਕਦੇ ਸੀ, ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ, ਕੋਰਟ ਬੇਸ਼ੱਕ ਜੋ ਮਰਜ਼ੀ ਸਜ਼ਾ ਦਿੰਦੀ, ਮਨਜ਼ੂਰ ਹੁੰਦੀ ਸਭ ਨੂੰ, ਪਰ ਤੁਹਾਨੂੰ ਕੋਈ ਕਿਹਨੇ ਅਧਿਕਾਰ ਦੇ ਦਿੱ- ਦਿੱਤਾ ਕਿ ਤੁਸੀਂ ਸੱਤ ਗੋਲੀਆਂ ਬੰਦੇ ਦੇ, ਨਿਹੱਥੇ ਬੰਦੇ ਦੇ ਗੋਲੀਆਂ ਮਾਰੋ?
ਤੇ ਉਹ ਕੋਈ ਵੈਪਨ ਵੈਪਨ ਕੀ ਹੈ? ਉਹਦੇ ਕੋਲ ਪਿਸਤੌਲ ਹੋਊਗਾ। ਤੁਹਾਡੇ ਕੋਲੇ ਇਹੋ ਜਿਹੀਆਂ ਸਟੇਨ ਗੰਨਾਂ, ਰਾਫਲਾਂ, ਏਕਾ ਸੰਤਾਲੀ ਵਰਗੀਆਂ ਤੇ ਹੋਰ ਬੜੇ ਮਾਰੂ ਹਥਿਆਰ ਤੁਹਾਡੇ ਕੋਲੇ। ਸ਼ਰਮ ਕਰੋ ਮਾੜੀ ਮੋਟੀ ਪਾਪੀਓ। ਹੁਣ ਪਾਪ ਤੁਹਾਡਾ ਜਿਹੜਾ ਇਹ ਤੁਹਾਨੂੰ ਡੁਬੋਊਗਾ। ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ ਤੇ ਨਾਲ ਜੋ ਇਨਕੁਆਇਰੀ ਚੱਲ ਰਹੀ ਆ ਕਰਨਲ ਪਰਿਵਾਰ ਦੀ, ਉਹਦੇ ਵਿੱਚ ਵੀ ਇਹਨਾਂ ਨੂੰ ਘੜੀਸਿਆ ਜਾਊਗਾ, ਕਿਉਂਕਿ ਮੈਨੂੰ ਲੱਗਦਾਗਾ ਕਿ ਪਰਮਾਤਮਾ ਨੇ ਇੱਕ ਵਿਧੀ ਬਣਾਈ ਹੈ, ਇੱਕ ਬਹਾਨਾ ਬਣਾਇਆ ਕਿ ਤੇਰਾਂ ਮਾਰਚ ਨੂੰ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ ਉਸ ਨੌਜਵਾਨ ਨੂੰ ਮਾਰਿਆ ਤੇ ਫਿਰ ਬਹਾਨਾ ਚਾਹੇ ਕਰਨਲ ਪਰਿਵਾਰ ਬਣ ਗਿਆ, ਪਰ ਉਹਦਾ ਪਾਪ ਆ ਜਿਹੜਾ ਹੁਣ ਇਹਨਾਂ ਦੇ ਮੱਥੇ ਉੱਤੇ ਜਿਹੜਾ ਕਲੰਕ ਲੱਗ ਚੁੱਕਿਆ ਪੁਲਿਸ ਵਾਲਿਆਂ ਦੇ, ਉਹ ਸਦੀਆਂ ਤੱਕ ਨਾ ਲਹਿਵੇ। ਤੇ ਫਿਰ ਇਹਨਾਂ ਨੂੰ ਵੀ ਜਿਹੜੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਪਹਿਲਾਂ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਜਿਨ੍ਹਾਂ ਜ਼ਾਲਮ ਪੁਲਿਸ ਵਾਲਿਆਂ ਨੇ ਨੌਜਵਾਨਾਂ ਨੂੰ ਮਾਰਿਆ ਸੀ, ਖਪਾਇਆ ਸੀ, ਉਹਨਾਂ ਨੂੰ ਉਮਰ ਕੈਦ ਕਰ ਰਹੀ ਹੈ ਸੀਬੀਆਈ ਦੀ ਅਦਾਲਤ। ਲੱਗਦਾ ਇਹਨਾਂ ਨੂੰ ਵੀ ਹੁਣ ਉਮਰ ਭਰ ਦੀਆਂ ਚੱਕੀਆਂ ਪੀਸਣੀਆਂ ਪੈਣਗੀਆਂ। ਇਹ ਫੇਰ ਜਾ ਕੇ ਲੋਟ ਆਉਣਗੇ ਜਦੋਂ ਅਦਾਲਤਾਂ ਸਖਤ ਹੋਈਆਂ ਇਹਨਾਂ ਉੱਤੇ ਕਿ ਤੁਹਾਡੇ ਕੋਲੇ ਭਾਈ ਕੀ ਅਧਿਕਾਰ ਆ ਕਿ ਤੁਸੀਂ ਫੜ ਫੜ ਕੇ ਨੌਜਵਾਨਾਂ ਨੂੰ ਮਾਰੀ ਜਾ ਰਹੇ ਹੋ। ਤੁਸੀਂ ਫੜੋ, ਅਦਾਲਤ ਦੇ ਵਿੱਚ ਪੇਸ਼ ਕਰੋ, ਅਦਾਲਤ ਬੇਸ਼ੱਕ ਉਹਨੂੰ ਫਾਂਸੀ ਦੀ ਸਜ਼ਾ ਦੇ ਦੇਵੇ, ਪਰ ਤੁਸੀਂ ਕਾਨੂੰਨ ਦੂਜਿਆਂ ਨੂੰ ਕਹਿੰਦੇ ਕਾਨੂੰਨ ਦੇ ਰਾਖੇ, ਆਪ ਕਹਿੰਦੇ ਕਾਨੂੰਨ ਦੇ ਰਾਖੇ, ਦੂਜੇ ਨੂੰ ਕਹਿੰਦੇ ਕਿ ਤੁਸੀਂ ਕਾਨੂੰਨ ਹੱਥ 'ਚ ਲੈਂਦੇ ਹੋ। ਹਾਂ, ਤੁਹਾਡੇ ਹੱਥ ਦੇ ਵਿੱਚ ਏਕੇ ਸੰਤਾਲੀ, ਤੁਸੀਂ ਜਿਹਦੇ ਮਰਜ਼ੀ ਗੋਲੀਆਂ ਮਾਰੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜੀ ਇਹਨਾਂ ਨੂੰ ਪਾਪ ਆ ਇਹਨਾਂ ਦਾ ਆ, ਬੁੱਧਵਾਰ ਨੂੰ ਜਿਹੜੀ ਸੀਬੀਆਈ ਦੀ ਇਨਕੁਆਇਰੀ ਚਾਲੂ ਹੋ ਜਾਣੀ ਆ ਤੇ ਫਿਰ ਜਿਹੜੇ ਆ ਜਿੰਨੇ ਵੀ ਆ, ਚਾਹੇ ਐਸਐਸਪੀ ਆ, ਚਾਹੇ ਡੀਐਸਪੀ ਆ, ਚਾਹੇ ਇੰਸਪੈਕਟਰ ਆ, ਚਾਹੇ ਡੀਜੀਪੀ ਆ, ਸਾਰਿਆਂ ਨੂੰ ਰਗੜਿਆ ਜਾਊਗਾ। ਅਸੋ ਅਕਾਲ ਪੁਰਖ ਦੀ ਨਿਗਾਹ ਸਵੱਲੀ ਆ, ਪਰ ਜਦੋਂ ਤੁਸੀਂ ਪਾਪ ਕਰਦੇ ਹੋ ਉਦੋਂ ਤੁਹਾਨੂੰ ਲੱਗਦਾ ਕਿ ਸਾਨੂੰ ਕੋਈ ਦੇਖਦਾ ਨਹੀਂ, ਪਰ ਪ੍ਰਮਾਤਮਾ ਦੇਖਦਾ ਜ਼ਰੂਰ ਆ। ਉਹਦੀ ਨਿਗਾਹ ਜਦੋਂ ਰਹਿੰਦੀ ਆ ਹਰ ਪਲ ਤੇ ਤੁਹਾਡੇ ਜ਼ਾਲਮ ਵਰਗਿਆਂ ਤੇ ਫਿਰ ਜਦੋਂ ਉਹਦਾ ਵਾਰ ਚੱਲਦਾਗਾ, ਪੰਜਾ ਚੱਲਦਾ ਫਿਰ ਰੱਬ ਦਾ, ਤੇ ਫਿਰ ਤੁਸੀਂ ਦਹਾਈਆਂ ਕਰਦੇ ਫਿਰਦੇ ਹੋ। ਅੱਜ ਕਹਿੰਦੇ ਸਾਨੂੰ ਤੁਸੀਂ ਸੁਨੇਹੇ ਭੇਜ ਦਿਓ ਕਰਨਲ ਪਰਿਵਾਰ ਦੇ ਕੋਲੇ ਕਿ ਸਾਥੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਇਹ ਗਲਤੀ ਆ, ਤੁਸੀਂ ਮੁੰਡਾ ਮਾਰ ਦਿਓ ਕਿਸੇ ਦਾ, ਇਹ ਗਲਤੀ ਆ। ਤੁਸੀਂ ਕੁੱਟ-ਕੁੱਟ ਕੇ ਹੱਡ ਸੇਕ ਦਿਓ, ਇਹ ਗਲਤੀ ਆ। ਤੁਹਾਡਾ ਮਾਰ ਕੇ ਦੇਖ ਲਓ ਫਿਰ ਬਰਾਬਰ, ਫਿਰ ਕਹਿ ਦਿਓ ਭਾਈ ਗਲਤੀ ਹੋ ਗਈ। ਸ਼ਰਮ ਕਰੋ ਮਾੜੀ ਮੋਟੀ ਸ਼ਰਮ ਆ।
ਕਹਿੰਦੇ ਨਾ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ ਆ। ਹੁਣ ਤੁਹਾਡਾ ਹੁਣ ਕੋਈ ਨਹੀਂ ਆਰਾਮ ਬੇਲੀ ਰਹਿਣਾ ਤੇ ਹੁਣ ਤੁਹਾਨੂੰ ਚੱਕੀਆਂ ਪੀਸਣੀਆਂ ਪੈਣਗੀਆਂ। ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਉਸ ਪਰਿਵਾਰ ਦੀ ਸ਼੍ਰੋਮਣੀ ਕਮੇਟੀ ਨੂੰ ਵੀ ਮਦਦ ਕਰਨੀ ਚਾਹੀਦੀ ਆ, ਸਿੱਖ ਜਥੇਬੰਦੀਆਂ ਨੂੰ ਮਦਦ ਕਰਨੀ ਚਾਹੀਦੀ ਆ। ਵੱਧ ਚੜ੍ਹ ਕੇ ਉਹਨਾਂ ਦੇ ਨੌਜਵਾਨ ਸਾਡੇ ਜਿੰਨੇ ਸਿੱਖ ਨੇ, ਉਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ, ਜਸਪ੍ਰੀਤ ਦੇ ਪਰਿਵਾਰ ਦੇ ਨਾਲ, ਕਰਨ ਪਰਿਵਾਰ ਦੇ ਨਾਲ ਖੜਨਾ ਚਾਹੀਦਾ, ਤਾਂ ਉਹ ਪੁਲਿਸ ਵਾਲੇ ਦੁਸ਼ਟਾਂ ਨੂੰ ਜਿਹੜਾ ਕਿ ਸਜ਼ਾ ਦਵਾਈ ਜਾ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਲ ਬਾਠ ਦੇ ਮਾਮਲੇ 'ਚ ਜਿਹੜੇ ਚਾਰ ਇੰਸਪੈਕਟਰ ਤੇ ਅੱਠ ਜਿਹੜੇ ਅੱਗੇ ਉਹਨਾਂ ਦੇ ਆਲਾਕਾਰ ਮੁਲੱਵਸ ਸੀਗੇ, ਉਹ ਉਸੇ ਨੌਜਵਾਨ ਦੇ ਫੇਕ ਇਨਕਾਊਂਟਰ ਦੇ ਵਿੱਚ ਵੀ ਪਾਏ ਗਏ, ਜਿਹੜੇ ਕਿ ਉਹਨਾਂ ਨੇ ਜਿਸ ਦਿਨ ਕਰਨਲ ਬਾਠ ਦਾ ਮਾਮਲਾ ਪੇਸ਼ ਹੋਇਆ, ਉਸ ਦਿਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਹੁਣੇ ਹੁਣੇ ਇੱਕ ਇਨਕਾਊਂਟਰ ਕਰਕੇ ਆਏ ਹਾਂ ਤੇ ਤੇਰਾ ਵੀ ਉਹੀ ਹਾਲ ਕਰਾਂਗੇ। ਪੰਜਾਬ ਪੁਲਿਸ ਦੀ ਗੁੰਡਾਗਰਦੀ ਜਿਹੜੀ ਕਿ ਸਰੇਆਮ ਹੋ ਰਹੀ ਹੈ, ਔਰ ਸਿਰਫ ਇੱਕ ਨੌਜਵਾਨ ਨਹੀਂ ਬਲਕਿ ਐਸੇ ਬਹੁਤ ਸਾਰੇ ਨੌਜਵਾਨ ਹੈ ਜਿਨ੍ਹਾਂ ਦੇ ਇਹਨਾਂ ਨੇ ਫੇਕ ਇਨਕਾਊਂਟਰ ਕੀਤੇ, ਘਰਾਂ ਦੇ ਘਰ ਉਜਾੜੇ। ਲੇਕਿਨ ਹੁਣ ਜਿਹੜਾ ਮਾਮਲਾ ਹੈ, ਆਵਾਮ ਦੀ ਮੰਗ ਹੈ ਕਿ C B I ਕੋਲ ਜਾਣਾ ਚਾਹੀਦਾ। ਕੋਰਟ ਦੇ ਵਿੱਚ ਵੀ ਉਹਨਾਂ ਦੀ ਸੁਣਵਾਈ ਹੋ ਰਹੀ ਹੈਗੀ ਹੈ ਤੇ ਜਿਹੜੇ ਮੁਲੱਵਸ ਅਫਰਾਦ ਹੈ, ਉਹਨਾਂ ਨੂੰ ਨਾਮਜ਼ਦ ਕੀਤਾ ਜਾ ਰਿਹਾ ਹੈਗਾ। ਉਹ ਜਿਹੜੇ ਪਾਪ ਕਰ ਬੈਠੇ ਹੈ, ਪਾਪ ਕਹਿੰਦੇ ਨਾ ਕਦੇ ਨਹੀਂ ਲੁਕਦਾ, ਜਿੰਨਾ ਮਰਜ਼ੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰੀਏ। ਔਰ ਉਹ ਜਿਹੜੇ ਚਾਰ ਇੰਸਪੈਕਟਰ ਤੇ ਬਾਕੀ ਅੱਠ ਪੁਲਿਸ ਵਾਲੇ ਸੀਗੇ, ਉਹਨਾਂ ਦਾ ਪਾਪ ਵੀ ਹੁਣ ਸਾਹਮਣੇ ਆ ਗਿਆ। ਬਹੁਤ ਜਲਦ ਉਹਨਾਂ ਨੂੰ ਸਜ਼ਾ ਮਿਲੇਗੀ ਔਰ ਉਹਨਾਂ ਦੇ ਜਿਹੜੇ ਉਹਨਾਂ ਨੇ ਹੋਰ ਇਸ ਤਰ੍ਹਾਂ ਦੇ ਫੇਕ ਇਨਕਾਊਂਟਰ ਕੀਤੇ, ਉਹਨਾਂ ਦੇ ਮੁਤੱਲਕ ਵੀ ਜਾਣਕਾਰੀ ਹਾਸਲ ਹੋਏਗੀ। ਵੀਡੀਓ ਤੁਹਾਨੂੰ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।